ਹੈ ਇਸ਼ਕ ਇਬਾਦਤ ਆਸ਼ਿਕਾਂ ਦੀ, ਇਹ ਇਸ਼ਕ ਖੁਦਾ ਵੀ ਨਚਾਉਂਦਾ ਈ, ਫਿਰ ਇਸ਼ਕ ਦਾ ਰੰਗ ਮਾਣਨ ਲਈ ਖੁਦ ਰੱਬ ਦੁਨੀਆ ਤੇ ਆਂਵਦਾ ਈ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰੇ ਇਸ਼ਕ ਦੀ ਮਸਤੀ ਐਸੀ ਏ,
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 ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਤੇਰੇ ਵਰਗਾ ਯਾਰ ਨਹੀਂ ਮਿਲਿਆ, ਤੇਰੇ ਵਰਗਾ ਪਿਆਰ ਨਹੀਂ ਮਿਲਿਆ।
ਤੇਰੇ ਵਰਗਾ ਪਿਆਰ ਨਹੀਂ ਮਿਲਿਆ, ਤੇਰੇ ਵਰਗਾ ਪਿਆਰ ਨਹੀਂ ਮਿਲਿਆ।
ਤੇਰੇ ਵਰਗਾ ਯਾਰ ਨਹੀਂ ਮਿਲਿਆ, ਤੇਰੇ ਵਰਗਾ ਪਿਆਰ ਨਹੀਂ ਮਿਲਿਆ।
ਤੇਰੇ ਵਰਗਾ ਯਾਰ ਨਹੀਂ ਮਿਲਿਆ, ਤੇਰੇ ਵਰਗਾ ਪਿਆਰ ਨਹੀਂ ਮਿਲਿਆ।
ਤੇਰੇ ਕਰਕੇ ਹੱਸਣਿਆ, ਤੇਰੇ ਕਰਕੇ
ਹੱਸਣਿਆ,
ਸਾਨੂੰ ਤੇ ਹੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਵਾਹ ਜੀ ਵਾਹ, ਸਾਰੇ ਜੱਜਸ ਵੱਲੋਂ ਸਟੈਂਡਿੰਗ ਓਵੇਸ਼ਨ। ਸੋ ਕੁਝ ਕਹਿਣ ਦੀ ਲੋੜ ਹੈ ਨਹੀਂ, ਸਿੱਧਾ ਚੱਲਦੇ ਹਾਂ ਆਪਾਂ ਜੱਜਸ ਵੱਲ।
ਮੈਂ ਬਹੁਤ ਰਿਐਲਿਟੀ ਸ਼ੋਜ਼ ਕੀਤੇ ਨੇ। ਇਨਫੈਕਟ ਅਸੀਂ ਗੱਲਾਂ ਕਰਦੇ ਹਾਂ ਭਾਜੀ ਹੁਣਾਂ ਨਾਲ ਹੀ ਇਹ ਸ਼ੋਅ ਮੇਰੇ ਖਿਆਲ 'ਚ ਮੈਨੂੰ ਇਹ ਵੀ ਨਹੀਂ ਪਤਾ ਮੇਰਾ ਕਿੰਨਵਾਂ ਸੀਜ਼ਨ ਹੈ, ਬਹੁਤ ਕਰ ਲਏ ਇੱਥੇ। ਪਰ ਇਸ ਵਾਰ ਜੋ ਮਜ਼ਾ ਆ ਰਿਹਾ ਨਾ, ਮਤਲਬ ਮੈਂ ਦੱਸ ਨਹੀਂ ਸਕਦਾ। ਤੁਸੀਂ ਉਹ ਖੁਸ਼ੀ ਮੇਰੇ ਚਿਹਰੇ ਤੋਂ ਮਹਿਸੂਸ ਕਰ ਸਕਦੇ ਹੋ ਜਦੋਂ ਇਹ ਪਰਫਾਰਮ ਕਰਦੇ ਨੇ ਨਾ, ਜਦੋਂ ਇੱਕ ਸੁਰ ਬੋਲਦਾ ਕਿ ਯਾਰ ਮੇਰੀ ਵਾਹ ਵਾਹ ਕਰ, ਤਾਂ ਫਿਰ ਬੈਠ ਨਹੀਂ ਹੁੰਦਾ ਤੇ ਨਾ ਰਿਹਾ ਜਾਂਦਾ। ਅਮੇਜ਼ਿੰਗ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਇੰਨੀ ਇੰਨੀ ਸਾਦਗੀ ਨਾਲ ਤੁਸੀਂ ਇਸ ਗਾਣੇ ਨੂੰ ਗਾਇਆ ਨਾ, ਸਾਦਗੀ ਚਿਹਰੇ ਦੀ ਸੀ ਪਰ ਜੋ ਸੁਰ ਤੁਹਾਡੇ ਬੋਲ ਰਹੇ ਸੀ। ਅੱਜ Amit ਆਇਆ ਸਾਹਮਣੇ, Amit ਨੇ ਦੱਸਿਆ ਕਿ ਮੈਂ ਬੈਕ ਟੂ ਫਾਰਮ ਆ ਗਿਆ ਹੈ। ਸੋ ਬੈਸਟ ਵਿਸ਼ੇਸ ਬ੍ਰਦਰ, ਮਾਲਕ ਤੁਹਾਨੂੰ ਖੁਸ਼ ਰੱਖੇ, ਦਾਤਾਰ ਤੁਹਾਨੂੰ ਚੜ੍ਹਦੀਆਂ ਕਲਾਂ ਚ ਰੱਖੇ।
ਮੰਨਤ ਮੈਮ, ਮੈਂ ਤੇ ਨਵੀ ਵੀ ਪਿੱਛੇ ਪੂਰਾ ਇੰਜੋਏ ਕਰ ਰਹੇ ਸੀ ਹਨਾ ਗਾਣੇ ਨੂੰ, ਤੇ ਮੈਂ ਦੇਖਿਆ ਵੀ ਤੁਸੀਂ ਇੰਜੋਏ ਕਰਦੇ ਕਰਦੇ ਤੁਸੀਂ ਤੇ ਮਤਲਬ ਗਾਣਾ ਕੰਪਲੀਟ ਹੋਣ ਤੋਂ ਪਹਿਲਾਂ ਹੀ ਖੜੇ ਹੋ ਗਏ ਵੀ ਕਿਆ ਹੀ ਬਾਤ ਹੈ ਹਨਾ।
ਸੱਜਣਾ ਸਾਨੂੰ ਤੇ ਨੱਚਣਾ ਨਹੀਂ।
ਇਧਰੋਂ ਤਾਂ ਭੰਗੜੇ ਪੈ ਗਏ ਸੀਗੇ ਜੀ।
ਬਿਲਕੁਲ ਬਿਲਕੁਲ।
ਉਹਨੇ ਐਕਚੁਅਲੀ ਗਾਇਆ ਹੀ ਇਦਾਂ, ਮੇਰੇ ਤੋਂ ਬੈਠੇ ਹੀ ਨਹੀਂ ਗਿਆ। ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
Thank you.
ਜਿੰਨਾ ਵੀ ਤੁਸੀਂ ਗਾਇਆ ਉਹ ਐਫਰਟਲੈਸ ਸੀ, ਇਸ ਕਰਕੇ ਇੰਨਾ ਜ਼ਿਆਦਾ ਫੀਲ ਸੀਗਾ ਤੁਹਾਡੇ ਗਾਣੇ ਦੇ ਵਿੱਚ। ਜੋ ਵੀ ਤੁਸੀਂ ਜਿੰਨੀਆਂ ਜਿੰਨੀਆਂ ਜੋ ਵੀ ਹਰਕਤਾਂ ਮੁਰਕੀਆਂ ਜੋ ਵੀ ਲਗਾਈਆਂ, ਇੰਨੀਆਂ ਈਜ਼ੀ ਤਰੀਕੇ ਨਾਲ ਡਿਲੀਵਰ ਕੀਤੀਆਂ ਨੇ ਨਾ, ਸਵਾਦ ਆ ਗਿਆ, ਮਜ਼ਾ ਆ ਗਿਆ।
ਤੇਰੇ ਵਰਗਾ ਯਾਰ ਨਹੀਂ ਮਿਲਿਆ, ਤੇਰੇ ਵਰਗਾ ਪਿਆਰ ਨਹੀਂ ਮਿਲਿਆ।
ਇਹਦਾ ਗਾਣਾ ਸੁਣਦੇ ਸੁਣਦੇ ਨਾ ਦੋ ਚਾਰ ਵਾਰੀ ਮੇਰੀ ਅੱਖਾਂ ਦੇ ਸਾਹਮਣੇ ਲਖਵਿੰਦਰ ਵਡਾਲੀ ਦਾ ਚਿਹਰਾ ਆ ਗਿਆ।
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਬਹੁਤ ਅੱਛਾ ਹੈ ਯਾਰ ਅ, Amit, ਔਰ ਬਸ ਇਸੇ ਤਰੀਕੇ ਨਾਲ ਫੋਕਸਡ ਹੋ ਕੇ ਮਿਹਨਤ ਕਰਦੇ ਰਹੋ।
ਜੀ ਸਰ।
ਤੇ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਕਠਿਨਾਈਆਂ ਤੁਹਾਡੇ ਤੋਂ ਦੂਰ ਹੋ ਜਾਣਗੀਆਂ। All the best.
Amit ਬਹੁਤ ਹੀ ਵਧੀਆ ਸੀ, ਮੇਰੇ ਕਹਿਣ ਨੂੰ ਕੁਝ ਬਚਿਆ ਨਹੀਂ ਤੇ ਆਪਾਂ ਸਾਰੇ ਹੀ ਖੜੇ ਹੋ ਗਏ ਤੇ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਸੀ। ਇੰਨੀ ਸਮੂਥਲੀ ਗਾਇਆ ਤੁਸੀਂ, ਇੰਨਾ ਜਿੱਦਾਂ ਮੰਨਤ ਨੇ ਕਿਹਾ ਐਫਰਟਲੈਸਲੀ ਗਾਇਆ, ਪਤਾ ਲੱਗਦਾ ਕਿ ਤੁਸੀਂ ਮਿਊਜ਼ਿਕ ਦੀ ਤਪੱਸਿਆ ਕੀਤੀ ਹੋਈ ਹੈ।
Thank.
ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
Very beautiful, very very beautiful.
ਪਰ ਸਵਿਤਾਜ ਜੀ, ਮੈਂ ਤੁਹਾਨੂੰ ਨਾ Amit ਦੀ ਕੰਪਲੇਂਟ ਕਰਨਾ ਚਾਹੁੰਦਾ ਕਿ ਇਹ ਮੁੰਡਾ ਸੰਗਦਾ ਬਹੁਤ ਹੈ ਜੀ।
ਕਿਉਂ? ਜੇ ਮਿਊਜ਼ਿਕ ਫੀਲਡ 'ਚ ਆਏ ਹੋ, ਆਰਟਿਸਟ ਬਣਨਾ ਤੇ ਫਿਰ ਤਾਂ ਸੰਗ ਲਾਉਣੀ ਪੈਣੀ ਆ।
ਦੇਖੋ, ਅੱਜ ਤੁਸੀਂ ਆਏ ਹੋ, ਕੋਈ ਹੱਲ ਹੀ ਦੱਸ ਦਿਓ ਫਿਰ।
ਹੱਲ ਇਹ ਹੈ ਕਿ ਆਪਾਂ ਸੰਗ ਲਾਹ ਦਿੰਨੇ ਆ, ਮੇਰੇ ਨਾਲ ਡਾਂਸ ਕਰੋਗੇ?
ਕੀ ਬਾਤ ਹੈ!
ਜ਼ੋਰਦਾਰ ਤਾੜੀਆਂ ਸਵਿਤਾਜ ਜੀ ਲਈ।
Mix, mix, mixing in the house.
College ਚ ਜਿੱਤਿਆ ਮੈਡਲ ਮੈਂ, ਵੇ ਕੰਮ ਮੇਰੇ ਆਇਆ ਨਾ ਆਇਆ ਨਾ, ਵਿਆਹ ਤੋਂ ਪਿੱਛੋਂ ਖੁੱਲ ਕੇ ਅੜਿਆ, ਗਿੱਧਾ ਵੀ ਕਦੇ ਪਾਇਆ ਨਾ ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਗ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ ਹੈ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ। ਅੱਡੀ ਮੇਰੀ ਫਿਰਦੀ ਖਰੂਦ ਪਾਉਣ ਨੂੰ, ਹੜਾਵੇ ਜਾਵੇ ਮਰਦੀ ਮਰਦੀ, ਪਾਣੀ ਪਾਣੀ ਹੋਈ ਜਾਵਾਂ ਮਹਿਰਮਾ, ਖੜੀ ਨਾ ਹੋਵਾਂ ਡਰਦੀ ਡਰਦੀ। ਗੱਭਰੀ ਨੂੰ ਛਿੜਿਆ ਪਸੀਨਾ ਸੋਹਣਿਆ, ਉੱਤੋਂ ਮੈਨੂੰ ਲੱਗਦੀ ਜੋ ਠੰਡ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ ਹਾਏ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾਂ ਮੈਨੂੰ ਸੰਗ ਮਾਰਦੀ।
ਕੀ ਬਾਤ ਹੈ ਜੀ, ਜ਼ੋਰਦਾਰ ਤਾੜੀਆਂ।
ਇੱਕ ਵਾਰ ਵੀ ਉਹਨੇ ਆਈ ਕੰਟੈਕਟ ਵੀ ਨਹੀਂ ਕੀਤਾ। ਇੰਨਾ ਕਿਊਟ ਹੈ, ਇੰਨਾ ਸ਼ਾਈ ਹੈ, ਬਟ ਇਹ ਕੁਆਲਿਟੀ ਤੁਹਾਨੂੰ ਜੇ ਆਰਟਿਸਟ ਬਣਨਾ ਹੈ ਨਾ ਤੇ ਛੱਡਣੀ ਪੈਣੀ ਹੈ। ਕੱਲ ਨੂੰ ਕੱਲ ਨੂੰ ਇਸ ਤੋਂ ਪੰਜ ਸੌ ਟਾਈਮਸ ਜ਼ਿਆਦਾ ਭੀੜ ਹੋਊਗੀ, ਉੱਥੇ ਕੀ ਕਰੋਗੇ?
ਮੈਂ-
ਉਹ ਆਪਦੇ ਹੈ ਨਾ।
ਆਈ ਨੋ।
ਇਹਦਾ ਅਸਲੀ ਰਾਜ਼ ਦੱਸਦੇ, ਇਹਨੂੰ ਸੰਗ ਨਹੀਂ ਮਾਰਦੀ, ਇਹਨੂੰ ਡਰ ਮਾਰ ਰਿਹਾ ਐਕਚੁਅਲ 'ਚ। He is married. ਇਹ ਆਪਣੀ ਵਾਈਫ ਤੋਂ ਡਰਦਾ ਮਾਰਾ ਨਹੀਂ ਨੱਚ ਪਾ ਰਿਹਾ।
ਘਰੋਂ ਕੱਸਿਆ ਹੋਇਆ ਜੀ।
ਸ਼ੋਰ, ਆਮ ਸ਼ੋਰ ਉਹ ਵਿਚਾਰੀ, she is I'm pretty sure she is a very nice person, ਤੇ ਜੇ ਹੁਣ ਉਹਨਾਂ ਨੂੰ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਜੇ ਇਸ ਪ੍ਰੋਫੈਸ਼ਨ ਚ ਆਉਣਾ ਚਾਹੀਦਾ ਇਹਨੂੰ।
Amit, ਇਹ ਸਿਰਫ ਸਕਰੀਨ ਤੇ ਆਉਣਾ ਇਸ ਕਰਕੇ ਤਾਂ ਨਹੀਂ ਸੀ ਸ਼- ਮਤਲਬ ਸ਼ਰਮ ਤੇ ਸੰਗ, ਮਤਲਬ ਜਿਹੜੀ ਆਈ ਕੰਟੈਕਟ ਨਹੀਂ ਤੁਸੀਂ ਕੀਤਾ ਕਿਉਂਕਿ ਸਕਰੀਨ ਤੇ ਦੇਖਣਾ ਨਾ ਸਾਰਿਆਂ ਨੇ। ਆਫ ਸਕਰੀਨ ਵੀ ਇਦਾਂ ਹੀ ਹੁੰਦਾ ਹੈ?
ਹਾਂ।
ਜੀ ਮੈਮ, ਮੈਂ ਘੱਟ ਹੀ ਦੇਖਦਾ, ਮੈਂ ਆਪਣੀ ਵਾਈਫ ਨੂੰ ਦੇਖ ਲੈਂਦਾ ਅੱਛੇ ਤਰੀਕੇ ਨਾਲ।
Mannat ji, thank you so much Switaj ji.
She is very lucky, you are a very very lucky girl.
Thank you so much, Switaj ma'am. Thank you. Thank you so much, Amit.